ਸ਼ਾਪਿੰਗ ਕਰਨ ਆਉਣਗੇ ਵਿਆਹ ਸ਼ਾਦੀ ਦੀ, ਤਾਂ ਸਿਰਫ ਉਹਨਾਂ ਦਾ ਫਾਇਦਾ ਹੀ ਹੋਣਾ।
ਓਕੇ। ਠੀਕ ਆ।
ਮੰਨ ਲਓ ਲੱਖ ਵਾਲੀ ਵਰੀ ਉਹਨਾਂ ਦੀ ਵੀਰੇ 50,000 ਚ ਬੰਨੀ ਜਾਣੀ ਹੈ, 50,000 ਵਾਲੀ 25,000 ਚ।
ਹਾਂਜੀ। ਠੀਕ ਆ ਵੀਰੇ।
ਮੰਨ ਲਓ ਅੱਧੋ ਅੱਧੀ ਦੇ ਫਰਕ ਪੈ ਜਾਣਗੇ।
ਠੀਕ ਆ ਵੀਰੇ। ਓਕੇ।
ਤੇ ਸਟਾਰਟਿੰਗ ਵੀਰੇ ਆਪਣੀ ਆਹ ਚੀਜ਼ ਤੋਂ ਆ, ਦੇਣ ਲੈਣ ਵਾਲਾ, ਜਿੱਥੋਂ ਆਪਾਂ ਸਭ ਤੋਂ ਵੱਧ ਚੀਜ਼ ਚੱਲਦੀ ਆ।
ਹਾਂਜੀ।
ਆ ਲਓ ਵੀਰੇ, ਪੂਰਾ 5 ਮੀਟਰ ਸੂਟ ਆਉਣਾ ਵੀਰੇ ਕਰੇਪ ਦਾ, ਨਾਲ ਚਨੂਨ ਦਾ ਦੁਪੱਟਾ ਆਉਣਾ ਵੀਰੇ।
ਓਕੇ। ਠੀਕ ਆ ਜੀ।
ਇਹ ਵੀਰੇ ਮਾਰਕੀਟ 'ਚ 350, 400 ਇਹ ਪ੍ਰਾਈਸ ਨੇ ਇਹਨਾਂ ਦੇ।
ਹਾਂਜੀ।
ਆਪਾਂ ਨੇ ਵੀਰੇ 200 ਰੁਪਏ ਦਾ ਸੂਟ ਕਰਤਾ। ਕਲਰ ਡਿਜ਼ਾਈਨਿੰਗ ਵੀਰੇ ਜਿੰਨੀ ਮਰਜ਼ੀ ਲੈ ਲਿਓ, ਕੁਆਲਿਟੀ ਚੈੱਕ ਕਰਾ ਦਿਓ।
ਲਓ ਜੀ, 200 ਰੁਪਏ ਦਾ। ਠੀਕ ਆ ਜੀ, ਚੈੱਕ ਕਰੋ। ਹਾਂਜੀ।
ਪੂਰਾ 5 ਮੀਟਰ ਸੂਟ ਆਉਣਾ ਔਰ ਸ਼ਿਮਰ ਟੂ ਸ਼ਿਮਰ ਦੁਪੱਟਾ ਆਉਣਾ ਕੱਟ ਵਰਕ ਦਾ।
ਓਕੇ ਓਕੇ।
ਇਹ ਵੀ ਤੁਹਾਨੂੰ 600 ਰੁਪਏ ਰੇਂਜ 'ਚ ਮਿਲ ਜਾਣਾ, 1500 ਵਾਲਾ ਸੂਟ ਹੈ ਇਹ ਚੀਜ਼ ਆ।
ਲਓ ਵੀ, ਇਹ ਵੀ ਛੇ। ਠੀਕ ਆ ਵੀਰੇ। ਹਾਂਜੀ।
ਔਰ ਇਹਦੇ ਕਲਰ ਤੁਹਾਨੂੰ ਜਿੰਨੇ ਮਰਜ਼ੀ ਮਿਲ ਜਾਣਗੇ, ਅਨਲਿਮਟਿਡ ਕਲਰ ਮਿਲ ਜਾਣਗੇ।
ਓਕੇ, ਰਾਜਾ ਰਾਣੀ ਦੇ ਵੀਰੇ।
ਹਾਂਜੀ, ਇਹ ਵੀਰੇ 750 ਰੁਪਏ ਦੀ ਆਫਰ ਲਾਤੀ ਰਾਜਾ ਰਾਣੀ।
ਠੀਕ ਆ ਜੀ। ਲਓ ਜੀ, 750 ਦਾ ਰਾਜਾ ਰਾਣੀ।
ਡਿਜ਼ਾਈਨ ਮਿਲਨੇ ਆ ਕਿਤੇ ਵੈਲਵਟ ਤੇ, ਪਿਓਰ ਓਰੀਜਨਲ ਵੈਲਵਟ ਹੋਣੀ ਹੈ ਇਹ, ਸਾਰੀ ਹੈਂਡ ਵਰਕ ਦਾ ਡਿਜ਼ਾਈਨ ਆਉਣਾ, ਗਲਾ ਹੈਂਡ ਵਰਕ, ਘੇਰਾ ਹੈਂਡ ਵਰਕ, ਔਰ ਇਹਦੀਆਂ ਬਾਜ਼ੂ ਵੀ ਹੈਂਡ ਵਰਕ ਦੀਆਂ ਆਉਣਗੀਆਂ।
ਓਕੇ। ਲਓ ਜੀ, ਵੈਲਵਟ। ਲਓ ਵੀ, ਹੈਂਡ ਵਰਕ ਵੀ ਚੈੱਕ ਕਰੋ। ਹਾਂਜੀ ਹਾਂਜੀ। ਠੀਕ ਆ ਵੀਰੇ।
ਹਾਂਜੀ, ਵੈਲਵਟ ਦੇ ਸਾਡੇ ਕੋਲ ਡੇਲੀ ਰੂਟੀਨ 'ਚ 10 ਤੋਂ 15 ਡਿਜ਼ਾਈਨ ਤਿਆਰ ਹੋ ਕੇ ਆਉਂਦੇ ਨੇ।
ਲਓ ਜੀ। ਓਕੇ। ਓਕੇ ਵੀਰੇ।
ਆ ਲਓ, ਆਹ ਦੁਪੱਟਾ ਆਉਣਾ ਸਾਰਾ ਵੈਲਵਟ ਦਾ ਭਾਰੀ 'ਚ। ਇਹਨਾਂ 'ਚ ਤੁਹਾਨੂੰ ਡਿਜ਼ਾਈਨ ਕਾਫੀ ਮਿਲ ਜਾਣਗੇ।
ਹਾਂਜੀ।
ਆਈਟਮ ਲੈ ਕੇ ਆਏ ਆ ਫਾਇਦੇ ਵਾਲੀ, ਜਿਹੜੇ ਸ਼ੋਰੂਮਾਂ 'ਚ ਜਾਂਦੇ ਨੇ ਨਾ।
ਓਕੇ।
ਆ ਲਓ ਵੀਰੇ, ਪਹਿਲਾਂ ਕੰਨੀ ਤੇ ਮਾਰ ਕੇ ਨਾ ਰੈਮੰਡ ਚੈੱਕ ਕਰਾ ਲਓ।
ਹਾਂਜੀ ਹਾਂਜੀ। ਲਓ ਜੀ, ਹਾਂਜੀ।
ਓਰੀਜਨਲ ਰੈਮੰਡ ਦੀ ਕੰਨੀ ਤੇ ਲਿਖਿਆ ਹੋਇਆ ਦਊਂਗਾ ਵੀਰੇ।
ਓਕੇ।
800 ਰੁਪਏ ਮੀਟਰ ਕੱਪੜਾ ਆਉਂਦਾ ਤੁਹਾਨੂੰ ਪੈਂਟ ਕੋਟ ਲਈ, ਸ਼ੋਰੂਮਾਂ 'ਚ ਮਿਲੂਗਾ ਰੈਮੰਡ ਦਾ।
ਹਾਂਜੀ। ਓਕੇ।
ਆਪਾਂ ਨੇ ਵੀਰੇ 800 ਰੁਪਏ ਦਾ ਪੂਰਾ ਪੈਂਟ ਕੋਟ ਦੇ ਦੇਣਾ।
ਠੀਕ ਹੈ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਦਾ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਬਹੁਤ ਹੀ ਘੱਟ ਰੇਟ ਤੇ। ਜਿਵੇਂ ਵਿਆਹਾਂ ਸ਼ਾਦੀਆਂ ਸੀਜ਼ਨ ਚੱਲਦਾ ਨਾ, ਤਾਂ ਬਹੁਤ ਵੱਡੇ ਇਹਨਾਂ ਸੂਟਾਂ ਦੇ ਜਿਹੜੀ ਆਫਰਾਂ ਉਹ ਲਾਈਆਂ ਨੇ। ਤੁਸੀਂ ਸ਼ਾਪ ਤੇ ਪਹੁੰਚਣਾ ਕਿ ਮੈਨੂੰ ਪ੍ਰੋਪਰ ਸਾਰਾ ਆਪਾਂ ਐਡਰੈਸ ਦੇਵਾਂਗੇ, ਤੁਹਾਡੇ ਨਾਲ ਸਾਰੇ ਕੰਟੈਕਟ ਨੰਬਰ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਾਪ ਦੇ ਉੱਪਰ ਤੇ ਇਹ ਹੈ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ ਤੇ ਇੱਥੇ ਕੋਲੇ ਕਾਰ ਪਾਰਕਿੰਗ ਪੈ ਜਾਂਦੀ ਇੱਧਰ ਤੇ ਇੱਧਰ ਸਾਹਮਣੇ ਕਾਰ ਪਾਰਕਿੰਗ ਹੈ ਤੇ ਇੱਥੇ ਨੇੜੇ ਆ ਸਰਹੰਦੀ ਗੇਟ। ਤੁਸੀਂ ਸਰਹੰਦੀ ਗੇਟ ਕਿਸੇ ਨੂੰ ਪੁੱਛ ਸਕਦੇ ਹੋ ਆ ਕੇ। ਚੱਲਦੇ ਹਾਂ ਤੁਹਾਨੂੰ ਆਪਾਂ ਸ਼ਾਪ ਤੇ ਲੈ ਕੇ ਤੇ ਹੁਣ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ। ਚਲੋ ਲਓ ਜੀ, ਇਹ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ। ਸਰਹੰਦੀ ਗੇਟ ਐਂਟਰ ਹੋ ਕੇ ਤੁਸੀਂ ਬਿਲਕੁਲ ਇੱਧਰ ਨੂੰ ਮੁੜ ਜਾਣਾ, ਸਾਹਮਣੇ ਕਾਕਾ ਸਵੀਟਸ ਆਊਗਾ ਜਾਨੀ ਵਾਲੇ, ਹਨਾ। ਤੇ ਇਹ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ ਤੇ ਬਾਕੀ ਤੁਹਾਡੇ ਨਾਲ ਮੈਂ ਸਕਰੀਨ ਤੇ ਕੰਟੈਕਟ ਨੰਬਰ ਸਾਰੇ ਸ਼ੇਅਰ ਕਰ ਦਾਂਗੇ, ਹਨਾ। ਤੇ ਬਿਲਕੁਲ ਤੁਸੀਂ ਇੱਥੋਂ ਸਿੱਧੇ ਜਾਣਾ। ਲਓ ਜੀ, ਬਿਲਕੁਲ ਸਿੱਧੇ ਜਾ ਕੇ ਤੇਲੀਆ ਵਾਲਾ ਬਾਜ਼ਾਰ ਸਰਹੰਦੀ ਗੇਟ ਐਂਟਰ ਹੋ ਕੇ ਤੇ ਤੁਸੀਂ ਕਿਸੇ ਨੇ ਵੀ ਆ ਕੇ ਸਰਹੰਦੀ ਗੇਟ ਬਾਰੇ ਪੁੱਛ ਸਕਦੇ ਹੋ, ਹਨਾ। ਤੇ ਇੱਥੋਂ ਥੋੜੀ ਦੂਰ ਤੇ ਜਿਹੜੀ ਸ਼ਾਪ ਉਹ ਆ ਜਾਣੀ ਆ। ਤੇ ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਬਿਲਕੁਲ ਸਿੱਧੇ ਜਾਣਾ। ਲਓ ਜੀ, ਕਿਸੇ ਪਾਸੇ ਤੁਸੀਂ ਮੁੜਨਾ ਨਹੀਂ ਹੈਗਾ ਤੇ ਅੱਗੇ ਥੋੜੀ ਦੂਰ ਜਾ ਕੇ ਜਿਹੜੀ ਸ਼ਾਪ ਉਹ ਆ ਜਾਊਗੀ। ਲਓ ਜੀ, ਸ਼ਾਪ ਤੇ ਆਪਾਂ ਜਿਹੜਾ ਪਹੁੰਚ ਚੁੱਕੇ ਹਾਂ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ NRI suit house ਤੇ। ਸਾਹਮਣੇ ਜਿਹੜੀ ਸ਼ਾਪ ਉਹ ਆ ਗਈ ਹੈ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਦਿਖਾਉਣੇ ਆ ਤੇ ਬਾਕੀ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ। ਕੀ ਆਫਰਾਂ ਲਾਤੀਆਂ ਫਿਰ?
ਇਸ ਵਾਰ ਵੀਰੇ ਵਿਆਹ ਸ਼ਾਦੀਆਂ ਦੇ ਮੌਕਿਆਂ ਤੇ ਆਪਾਂ ਨੇ ਸਿਰਫ ਫਾਇਦੇ ਵਾਲੀਆਂ ਆਫਰਾਂ ਲਾਈਆਂ ਨੇ।
ਹਾਂਜੀ। ਓਕੇ।
ਮੰਨ ਲਓ ਕਮਾਉਣ ਵਾਲਾ ਕੰਮ ਨਹੀਂ ਰੱਖਿਆ ਹੈਗਾ।
ਓਕੇ।
ਜਿਨ੍ਹਾਂ ਦੇ ਘਰੇ ਵਿਆਹ ਸ਼ਾਦੀ ਆ, ਤਾਂ ਉਹ ਸ਼ਾਪਿੰਗ ਕਰਨ ਆਉਣਗੇ ਵਿਆਹ ਸ਼ਾਦੀ ਦੀ, ਤਾਂ ਸਿਰਫ ਉਹਨਾਂ ਦਾ ਫਾਇਦਾ ਹੀ ਹੋਣਾ।
ਹਾਂਜੀ। ਓਕੇ। ਠੀਕ ਆ।
ਮੰਨ ਲਓ ਲੱਖ ਵਾਲੀ ਵਰੀ ਉਹਨਾਂ ਦੀ ਵੀਰੇ 50,000 ਚ ਬੰਨੀ ਜਾਣੀ ਆ, 50,000 ਵਾਲੀ 25,000 ਚ।
ਹਾਂਜੀ। ਠੀਕ ਆ ਵੀਰੇ।
ਮੰਨ ਲਓ ਅੱਧੋ ਅੱਧੀ ਦੇ ਫਰਕ ਪੈ ਜਾਣਗੇ।
ਠੀਕ ਆ ਵੀਰੇ। ਓਕੇ।
ਤੇ ਸਟਾਰਟਿੰਗ ਵੀਰੇ ਆਪਣੀ ਆਹ ਚੀਜ਼ ਤੋਂ ਆ ਦੇਣ ਲੈਣਾ, ਜਿੱਥੋਂ ਆਪਾਂ ਸਭ ਤੋਂ ਵੱਧ ਚੀਜ਼ ਚੱਲਦੀ ਆ।
ਹਾਂਜੀ।
ਆ ਲਓ ਵੀਰੇ, ਪੂਰਾ 5 ਮੀਟਰ ਸੂਟ ਆਉਣਾ ਵੀਰੇ ਕਰੇਬ ਦਾ, ਨਾਲ ਚਨੂਨ ਦਾ ਦੁਪੱਟਾ ਆਉਣਾ ਵੀਰੇ।
ਓਕੇ। ਠੀਕ ਆ ਜੀ।
ਇਹ ਵੀਰੇ ਮਾਰਕੀਟ 'ਚ 350, 400 ਇਹ ਪ੍ਰਾਈਸ ਨੇ ਇਹਨਾਂ ਦੇ।
ਹਾਂਜੀ।
ਆਪਾਂ ਨੇ ਵੀਰੇ 200 ਰੁਪਏ ਦਾ ਸੂਟ ਕਰਤਾ। ਕਲਰ ਡਿਜ਼ਾਈਨਿੰਗ ਵੀਰੇ ਜਿੰਨੀ ਮਰਜ਼ੀ ਲੈ ਲਿਓ, ਚਾਹੇ 100 ਸੂਟ ਲੈ ਲਿਓ, 100 ਸੂਟ ਮਿਲ ਜਾਣਾ ਵੀਰੇ।
ਲਓ ਜੀ, 200 ਰੁਪਏ ਦਾ। ਠੀਕ ਆ ਜੀ। ਲਓ ਜੀ, ਆ 200 ਰੁਪਏ ਦਾ।
ਹਾਂਜੀ,
ਠੀਕ ਆ ਜੀ।
ਆ ਲਓ,
ਲਓ ਵੀ, ਜਿੰਨੇ ਮਰਜ਼ੀ ਬਾਈ ਕਹਿੰਦਾ ਕਲਰ ਲੈ ਲਿਓ, ਜਿੰਨੇ ਮਰਜ਼ੀ ਸੂਟ ਲੈ ਲਿਓ।
ਜਿੰਨੀ ਮਰਜ਼ੀ ਕੁਆਂਟੀਟੀ ਚੱਕ ਲਿਓ, ਕਲਰ ਜਿੰਨੇ ਮਰਜ਼ੀ ਚੱਕ ਲਿਓ।
ਓਕੇ ਵੀਰੇ।
ਤੇ ਉਸ ਤੋਂ ਬਾਅਦ ਇੱਕ ਫਿਰ ਥੋੜ੍ਹਾ ਜਿਹਾ ਅਗਲਾ ਕਹਿੰਦਾ ਦੇਣ ਲੈਣ 'ਚ ਥੋੜ੍ਹੀ ਵਧੀਆ ਚੀਜ਼ ਹੋਵੇ।
ਹਾਂਜੀ।
ਆ ਲਓ ਵੀਰੇ, 5 ਮੀਟਰ ਸੂਟ ਆਉਣਾ ਵੀਰੇ ਸ਼ਿਮਰ ਦਾ ਆਲ ਓਵਰ,
ਓਕੇ। ਲਓ ਜੀ, 5 ਮੀਟਰ।
ਤੇ ਨਾਲ ਦੁਪੱਟਾ ਵੀ ਵੀਰੇ ਵਰਕ ਵਾਲਾ ਆਉਣਾ, ਸਾਰਾ ਕੱਟ ਵਰਕ ਦਾ, ਵਧੀਆ ਭਾਰੀ ਜਿਹਾ ਦੁਪੱਟਾ ਆਉਣਾ ਵੀਰੇ।
ਠੀਕ ਆ ਵੀਰੇ।
ਮਾਰਕੀਟ ਦੇ ਪ੍ਰਾਈਸ ਨੇ ਇਹਨਾਂ ਦੇ ਵੀਰੇ 550, 600, ਆਪਣੀ ਸ਼ਾਪ ਤੇ ਮਿਲ ਜਾਣਾ 350 ਰੁਪਏ ਦਾ।
ਹਾਂਜੀ। ਲਓ ਜੀ, 350।
ਕੁਆਂਟੀਟੀ ਔਰ ਕਲਰ ਜਿੰਨੇ ਮਰਜ਼ੀ ਲੈ ਲਿਓ ਵੀਰੇ।
ਠੀਕ ਆ ਵੀਰੇ।
ਤੇ ਕਾ ਫੈਂਸੀ ਚੀਜ਼ਾਂ ਨੇ, 1000 1200 ਰੁਪਏ ਦੀਆਂ ਰੇਂਜ ਵਾਲੀਆਂ ਚੀਜ਼ਾਂ ਨੇ।
ਹਾਂਜੀ। ਓਕੇ।
ਦੁਪੱਟੇ ਵੀ ਸਾਰੇ ਵਰਕ ਵਾਲੇ ਨੇ ਨਾਲ ਇਹਨਾਂ ਦੇ।
ਓਕੇ।
ਇਹਨਾਂ ਦਾ ਰੇਟ ਕਰਤਾ ਆਪਾਂ ਨੇ 400 ਰੁਪਏ।
ਲਓ ਜੀ, 400 ਰੁਪਏ।
ਕਲਰ ਡਿਜ਼ਾਈਨ ਸਾਰਿਆਂ 'ਚ ਮਿਲ ਜਾਣਗੇ।
ਠੀਕ ਆ ਜੀ।
ਇੱਕ ਆ ਕ੍ਰਸ਼ ਕੱਪੜਾ ਬਹੁਤ ਚੱਲ ਰਿਹਾ ਅੱਜ ਕੱਲ੍ਹ, ਕੱਲਾ ਪਲੇਨ ਸੂਟ ਹੀ ਕ੍ਰਸ਼ ਦਾ ਤੁਹਾਨੂੰ ਮਿਲਣਾ 500 ਰੁਪਏ ਦਾ, ਪਰ ਆਪਾਂ ਤੁਹਾਨੂੰ ਸਿਰਫ ਸਿਰਫ 450 ਰੁਪਏ ਦਾ ਵਰਕ ਨਾਲ ਸੂਟ ਦੇ ਦਾਂਗੇ ਔਰ ਦੁਪੱਟੇ ਪਰ ਵੀ ਵਰਕ।
ਹਾਂਜੀ। ਓਕੇ। ਓਕੇ।
ਥੋੜ੍ਹਾ ਜ਼ੂਮ ਕਰਕੇ ਦਿਖਾ ਦਿਓ, ਪੂਰੇ ਭਾਰੀ ਵਰਕ ਹੋਣਗੇ। ਦੇਖੋ ਸੂਟ 'ਚ ਕਿਤੇ ਜਗ੍ਹਾ ਨਹੀਂ ਬਚੀ ਹੋਈ ਵਰਕ ਹੋਣ ਨੂੰ।
ਲਓ ਜੀ, ਪੂਰੇ ਹੈਵੀ ਵਰਕ ਨੇ ਨਾ। ਹਾਂਜੀ ਹਾਂਜੀ।
ਤੇ ਕਾਟਨ ਦੀਆਂ ਆਈਟਮਾਂ ਮਿਲ ਜਾਣਗੀਆਂ ਜਿਵੇਂ ਵਰਕ ਵਾਲੀਆਂ, ਜਿਹੜੀਆਂ ਸਾਰਾ ਸਾਲ ਚੱਲਦੀਆਂ ਨੇ।
ਓਕੇ ਵੀਰੇ। ਓਕੇ।
ਥ੍ਰੈਡ ਵਰਕ ਦੀਆਂ ਆਈਟਮਾਂ ਹੋਣਗੀਆਂ, ਕੱਟ ਵਰਕ ਦੇ ਦੁਪੱਟੇ ਹੋਣਗੇ।
ਹਾਂਜੀ। ਓਕੇ।
ਇਹ ਵੀ 450 ਰੁਪਏ ਦੀ ਆਫਰ ਲਗਾਤੀ ਇਹਨਾਂ ਦੀ।
ਲਓ ਵੀ, ਇਹ ਵੀ 450 ਦਾ।
850, 950 ਵਾਲੇ ਸੂਟ ਸੀਗੇ।
ਠੀਕ ਆ ਵੀਰੇ।
ਤੇ ਇੱਕ ਆ ਬਰਬਰੀ ਕੱਪੜਾ ਚੱਲ ਰਹੀ ਇਹਦਾ, ਹੈਂਡ ਵਰਕ ਚ ਆ ਜਾਣਾ।
ਹਾਂਜੀ। ਓਕੇ। ਲਓ ਜੀ।
ਆਹ ਫਰੰਟ ਵਾਲਾ ਸਾਰਾ ਭਾਰੀ ਇਹਦਾ, ਔਰ ਇਹਦੇ ਬਾਟਮ ਤੇ ਵੀ ਵਰਕ ਆਉਣਾ।
ਹਾਂਜੀ। ਠੀਕ ਆ ਵੀਰੇ।
ਬਾਟਮ ਵਰਕ ਵਾਲੇ ਸੂਟ ਤੁਹਾਨੂੰ ਮਿਲਣਗੇ ਬਾਜ਼ਾਰਾਂ 'ਚ 1500-1500 ਰੁਪਏ ਦੇ ਬਰਬਰੀ ਦੇ।
ਹਾਂਜੀ ਹਾਂਜੀ।
ਆਪਣੀ ਸ਼ਾਪ ਤੇ ਮਿਲ ਜਾਣਾ ਸਾਰਾ 600 ਰੁਪਏ ਦਾ ਸੂਟ, ਸਾਰਾ ਦੁਪੱਟਾ ਵੀ ਸਾਰਾ ਕੱਟ ਵਰਕ ਦਾ ਵਧੀਆ 'ਚ।
ਲਓ ਜੀ, 600 ਰੁਪਏ ਦਾ। ਠੀਕ ਆ ਵੀਰੇ।
ਤੇ ਇੱਕ ਆ ਸ਼ਿਮਰ ਦੀ ਤੁਹਾਨੂੰ ਹੈਂਡ ਵਰਕ ਦੀ ਆਈਟਮ ਦਿਖਾਉਣ ਲੱਗੇ ਆ।
ਹਾਂਜੀ।
ਹਾਂ, ਕੁਆਲਿਟੀ ਚੈੱਕ ਕਰਾ ਦਿਓ, ਪੂਰਾ 5 ਮੀਟਰ ਸੂਟ ਹੋਣਾ ਔਰ ਸ਼ਿਮਰ ਟੂ ਸ਼ਿਮਰ ਦੁਪੱਟਾ ਆਉਣਾ ਕੱਟ ਵਰਕ ਦਾ।
ਲਓ ਜੀ, ਚੈੱਕ ਕਰੋ। ਹਾਂਜੀ। ਓਕੇ। ਓਕੇ।
ਇਹ ਵੀ ਤੁਹਾਨੂੰ 600 ਰੁਪਏ ਰੇਂਜ 'ਚ ਮਿਲ ਜਾਣਾ, 1500 ਵਾਲਾ ਸੂਟ ਹੈ।
ਲਓ ਵੀ, ਇਹ ਵੀ 6। ਠੀਕ ਆ ਵੀਰੇ।
ਤੇ ਇੱਕ ਆ ਗਰਲਿਸ਼ ਆਈਟਮਾਂ ਹੁੰਦੀਆਂ ਨੇ ਜਿਵੇਂ ਕੁੜੀਆਂ ਵਾਸਤੇ ਡਿਜ਼ਾਈਨਰ ਚੀਜ਼ਾਂ, ਜਿਹੜੀਆਂ ਕੁੜੀਆਂ ਮੰਨ ਲਓ ਫੈਂਸੀ ਚੀਜ਼ਾਂ ਭਾਲਦੀਆਂ ਨੇ ਬੁਟੀਕ ਸਟਾਈਲ ਨਾਲ, ਔਰਗੈਂਜ਼ਾ ਦੇ ਨਾ ਡਿਜ਼ਾਈਨਰ ਦੁਪੱਟੇ ਆਉਣਗੇ।
ਹਾਂਜੀ। ਓਕੇ। ਹਾਂਜੀ ਹਾਂਜੀ।
ਕਲਰ ਡਿਜ਼ਾਈਨਿੰਗ ਇਹਨਾਂ 'ਚ ਮਿਲ ਜਾਣੀ ਆ, 1500 1600 ਵਾਲੀਆਂ ਚੀਜ਼ਾਂ ਹੋਣਗੀਆਂ।
ਓਕੇ।
ਇਹ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਾ ਸਾਰਾ 550 ਰੁਪਏ।
ਲਓ ਜੀ, 550।
ਤਾਂ ਕਰੇਬ ਚੈੱਕ ਕਰਾ ਦਿਓ, ਪੂਰਾ 5 ਮੀਟਰ ਕਰੇਬ ਦਾ ਸੂਟ ਆਉਣਾ, ਸਾਰਾ ਭਾਰੀ ਚ ਹੈਵੀ ਜਾਲ ਬਣਿਆ ਹੋਣਾ, ਫਰਕਾਬਾਦੀ ਡਿਜ਼ਾਈਨ ਆਉਣਾ, ਪਿਓਰ ਚਨੂਨ ਦਾ ਦੁਪੱਟਾ ਆਉਣਾ।
ਹਾਂਜੀ ਵੀਰੇ। ਠੀਕ ਆ ਜੀ। ਓਕੇ। ਹਾਂਜੀ।
ਇਹ ਵੀ ਤੁਹਾਨੂੰ 550 ਰੁਪਏ ਦੀ ਰੇਂਜ 'ਚ ਮਿਲ ਜਾਣਾ।
ਲਓ ਜੀ, ਪਿਓਰ ਚਨੂਨ ਦਾ। ਇਹ ਵੀ 550।
ਆਹ ਬਰਬਰੀ ਦਾ ਕੱਟ ਵਰਕ ਵਾਲੇ ਡਿਜ਼ਾਈਨ ਆ ਜਾਣਗੇ।
ਓਕੇ।
ਡਿਜ਼ਾਈਨ ਵੀਰੇ ਇੰਨੇ ਮਿਲ ਜਾਣਗੇ ਤੁਹਾਨੂੰ, ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਿਓ ਅਲੱਗ-ਅਲੱਗ, ਸਾਰੇ ਦੇ ਚਾਰ ਚਾਰ ਕਲਰਾਂ ਦੇ ਡਿਜ਼ਾਈਨ ਮਿਲ ਜਾਣਗੇ।
ਹਾਂਜੀ।
ਆਹ ਲਓ, ਇਹ ਵੀ ਤੁਹਾਨੂੰ 650 ਰੁਪਏ ਦੀ ਰੇਂਜ 'ਚ ਮਿਲ ਜਾਣਾ।
ਠੀਕ ਆ ਵੀਰੇ। ਲਓ ਵੀ, ਇਹ ਵੀ 650।
ਤੇ ਇੱਕ ਆ ਪੂਰਾ ਸਾਲ ਪੈਣ ਵਾਲੀ ਆਈਟਮ ਆ, ਚਾਕਲੇਟ ਕਾਟਨ ਆਪਣੀ।
ਹਾਂਜੀ।
ਪਹਿਲਾਂ ਵੀ ਆਪਣੀ ਵੀਡੀਓ 'ਚ ਇਹ ਵੀ ਆਫਰ ਚੱਲਦੀ ਸੀ ਤੇ ਇਸ ਵਾਰ ਆਪਾਂ ਹੋਰ ਫਾਇਦਾ ਕਰਕੇ ਲੈ ਕੇ ਆਏ ਹਾਂ।
ਹਾਂਜੀ।
ਇਹਦਾ ਹੈਂਡ ਵਰਕ ਦਾ ਪੀਸ ਆਣਾ।
ਓਕੇ। ਠੀਕ ਆ ਵੀਰੇ।
ਪਹਿਲਾਂ ਆਪਾਂ ਨੇ ਆਫਰ ਲਾਈ ਸੀ 750 ਰੁਪਏ ਦੀ, ਇਸ ਵਾਰ ਇਹਦੀ 650 ਰੁਪਏ ਦੀ ਆਫਰ ਲਾਤੀ।
ਹਾਂਜੀ। ਲਓ ਜੀ, 650 ਰੁਪਏ।
ਮਸਲੀਨ ਦਾ ਕੱਟ ਵਰਕ ਦਾ ਦੁਪੱਟਾ। ਆ ਲਓ।
ਠੀਕ ਆ ਵੀਰੇ।
ਤੇ ਉਸ ਤੋਂ ਬਾਅਦ ਇੱਕ ਟ੍ਰੈਂਡਿੰਗ 'ਚ ਪੀਸ ਆਣਾ ਰਾਜਾ ਰਾਣੀ,
ਹਾਂਜੀ। ਲਓ ਵੀ, ਰਾਜਾ ਰਾਣੀ।
ਸਭ ਤੋਂ ਵੱਧ ਵਿਕਣ ਵਾਲੀ ਚੀਜ਼ ਆ।
ਹਾਂਜੀ।
ਔਰ ਇਹਦੇ ਕਲਰ ਤੁਹਾਨੂੰ ਜਿੰਨੇ ਮਰਜ਼ੀ ਮਿਲ ਜਾਣਗੇ, ਅਨਲਿਮਟਿਡ ਕਲਰ ਮਿਲ ਜਾਣਗੇ।
ਓਕੇ, ਰਾਜਾ ਰਾਣੀ ਦੇ ਵੀਰੇ।
ਹਾਂਜੀ, ਇਹ ਵੀਰੇ 750 ਰੁਪਏ ਦੀ ਆਫਰ ਲਾਤੀ ਰਾਜਾ ਰਾਣੀ।
ਠੀਕ ਹੈ ਜੀ। ਲਓ ਜੀ, 750 ਦਾ ਰਾਜਾ ਰਾਣੀ।
ਤੇ ਇੱਕ ਆ ਵੀਰੇ ਆਪਣੀ ਸਭ ਤੋਂ ਵੱਧ ਵਿਕਣ ਵਾਲੀ ਆਈਟਮ ਆ, ਆਲ ਓਵਰ ਮਸਲੀਨ ਦਾ ਸੂਟ ਆਣਾ।
ਹਾਂਜੀ। ਓਕੇ।
ਅਗਰ ਤੁਸੀਂ ਮਾਰਕੀਟ 'ਚ ਪਲੇਨ ਸੂਟ ਵੀ ਲੈਣ ਜਾਓਗੇ ਮਸਲੀਨ ਦਾ, ਤਾਂ ਤੁਹਾਨੂੰ ਇਹ ਮਿਲ ਜਾਣਾ ਆਪਣਾ 100 ਰੁਪਏ ਮੀਟਰ ਮਿਲਣਾ।
ਹਾਂਜੀ ਹਾਂਜੀ। ਠੀਕ ਆ ਵੀਰੇ।
ਤੇ ਇਹਦੇ ਤੇ ਆ ਦੇਖੋ ਵਰਕ ਚੈੱਕ ਕਰਾ ਦਿਓ, ਥ੍ਰੈਡ ਵਰਕ ਦਾ।
ਹਾਂਜੀ।
ਆ ਉਸ ਤੋਂ ਬਾਅਦ ਇਹਦੇ ਪੌਂਚੇ ਚੈੱਕ ਕਰਾ ਦਿਓ, ਨਾਲ ਮਸਲੀਨ ਦਾ ਦੁਪੱਟਾ ਕੰਟਰਾਸਟ।
ਲਓ ਜੀ, ਪਹੁੰਚੇ ਵੀ ਨੇ ਇਹਦੇ। ਓਕੇ।
ਸਿਰਫ ਔਰ ਸਿਰਫ ਵੀਰੇ 450 ਰੁਪਏ ਦਾ ਸੂਟ ਦੇ ਦੇਣਾ।
ਲਓ ਜੀ, ਸਿਰਫ ਸਿਰਫ 450।
450 ਰੁਪਏ ਚ ਲਾ ਲਓ, ਤੁਹਾਨੂੰ ਕੱਲਾ ਪਲੇਨ ਕੱਪੜਾ ਨਹੀਂ ਮਿਲਣਾ, ਆਪਾਂ ਵਰਕ ਕਰਾ ਕੇ ਦੇ ਦਾਂਗੇ।
ਹਾਂਜੀ।
ਔਰ ਡਿਜ਼ਾਈਨ ਵੀਰੇ ਫੋਟੋਆਂ ਦੇ ਦੇ ਜਿੰਨੇ ਮਰਜ਼ੀ ਲੈ ਲਿਓ।
ਓਕੇ।
ਆ ਲਓ ਆ ਲਓ ਆ ਲਓ, ਫੋਟੋਆਂ ਚੈੱਕ ਕਰਾਈ ਚੱਲੋ ਨਾਲ ਦੀ ਨਾਲ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਅਲੱਗ ਅਲੱਗ।
ਠੀਕ ਆ ਵੀਰੇ। ਲਓ ਵੀ, ਆ ਫੋਟੋ ਵੀ ਚੈੱਕ ਕਰੋ ਜੀ, ਹੈ ਨਾ। ਹਾਂਜੀ ਹਾਂਜੀ।
ਆ ਲਓ, ਸਾਰੇ 450 ਰੁਪਏ ਦੇ, ਜਿੰਨਾ ਮਰਜ਼ੀ ਮਾਲ ਲੈ ਲਿਓ ਉਹਦੇ ਚੋਂ, ਸਾਰੇ ਮਾਡਲਾਂ ਵਾਲੇ ਪੀਸ ਆਉਣਗੇ ਵੀਰੇ।
ਓਕੇ ਵੀਰੇ। ਲਓ ਜੀ। ਹਾਂਜੀ ਹਾਂਜੀ। ਹਾਂਜੀ।
ਤੇ ਸ਼ਿਮਰ 'ਚ ਹੈਂਡ ਵਰਕ ਦੀਆਂ ਆਈਟਮਾਂ ਆ ਜਾਣਗੀਆਂ ਜੀ,
ਓਕੇ ਵੀਰੇ।
ਜਿਹੜੀ ਵਧੀਆ ਵਾਲੀ ਸ਼ਿਮਰ ਆ ਜਾਣੀ ਹੈ, ਹੈਂਡ ਵਰਕ ਦੀਆਂ ਆਈਟਮਾਂ ਆ ਜਾਣਗੀਆਂ।
ਹਾਂ। ਹਾਂਜੀ।
ਔਰ ਪਿਓਰ ਦੀ ਸ਼ਲਵਾਰ ਆਣੀ ਹੈ ਇਹਦੀ, ਪਿਓਰ ਦੇ ਬਾਟਮ ਤੇ ਵਰਕ ਆਣਾ ਔਰ ਇਹਦੇ ਨਾਲ ਦੁਪੱਟਾ ਆ ਜਾਣਾ, ਔਰਗੈਂਜ਼ਾ ਦਾ ਦੁਪੱਟਾ ਆ ਜਾਣਾ ਜੀ।
ਓਕੇ। ਹਾਂਜੀ। ਠੀਕ ਆ ਜੀ।
ਲਓ ਵੀਰੇ,
ਲਓ ਵੀ, ਆ ਦੁਪੱਟਾ ਆ ਗਿਆ ਨਾਲ, ਹਨਾ। ਹਾਂਜੀ।
1600 1700 ਰੁਪਏ ਦੀ ਰੇਟ ਦੀ ਆਈਟਮ ਆ ਵੀਰੇ, 750 ਰੁਪਏ ਦਾ ਸੂਟ ਮਿਲ ਜਾਣਾ, ਕਲਰ ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਲਓ।
ਓਕੇ। ਠੀਕ ਆ ਜੀ।
ਇੱਕ ਆ ਬਰਬਰੀ ਕੱਪੜਾ ਆਣਾ, ਪੱਫ ਦਾ ਡਿਜ਼ਾਈਨ ਆਣਾ, 5 ਮੀਟਰ ਸੂਟ ਆਣਾ।
ਹਾਂਜੀ। ਹਾਂਜੀ। ਓਕੇ।
ਹਾਂ, ਡਿਜ਼ਾਈਨ ਬਹੁਤ ਜ਼ਿਆਦਾ ਹਿੱਟ ਚੱਲਦਾ ਔਰ ਇਹਦੀਆਂ ਬਾਜ਼ੂ ਤੇ ਵਰਕ ਆਣਾ
ਲਓ। ਓਕੇ। ਓਕੇ। ਲਓ ਵੀ।
ਔਰ ਦੁਪੱਟਾ ਵੀ ਇਹਦੇ ਨਾਲ ਨਾ ਬਰਬਰੀ ਦਾ ਹੀ ਵਰਕ ਵਾਲਾ ਹੀ ਦੁਪੱਟਾ ਆਉਣਾ।
ਓਕੇ ਵੀਰੇ।
ਮਾਰਕੀਟ 'ਚ ਇਹਦਾ 2000 2200 ਇਹ ਰੇਟ ਚੱਲਦੇ ਨੇ ਬਰਬਰੀ ਦੇ ਥ੍ਰੈਡ ਵਰਕ ਦੀਆਂ ਪੱਫ ਦੇ ਡਿਜ਼ਾਈਨ ਦੇ।
ਹਾਂਜੀ। ਹਾਂਜੀ।
ਆਪਣੇ ਕੋਲੋਂ ਤੁਹਾਨੂੰ ਮਿਲ ਜਾਣਾ ਸਾਰਾ 750 ਰੁਪਏ ਦਾ ਬਾਈ।
ਲਓ ਜੀ, 750 ਦਾ।
ਤੇ ਪੈਚ ਵਰਕ ਵਾਲੇ ਡਿਜ਼ਾਈਨ ਦਿਖਾ ਦਿਓ, ਆਹ ਫੋਟੋ ਚੈੱਕ ਕਰਾ ਦਿਓ ਵੀਰੇ ਮਾਡਲ ਵਾਲੀ।
ਹਾਂਜੀ। ਲਓ ਵੀ, ਚੈੱਕ ਕਰੋ ਫੋਟੋ, ਹਨਾ। ਹਾਂਜੀ।
ਉਸ ਤੋਂ ਬਾਅਦ ਸਟੱਫ ਦੇਖੋ, ਪਿਓਰ ਨੈਚੁਰਲ ਚ ਸਟੱਫ ਆ ਜਾਣਾ, ਫਰੰਟ ਆਣਾ, ਆ ਗਲਾ ਆ ਜਾਣਾ ਤੇ ਬਾਟਮ ਪਰ ਵਰਕ ਆਣਾ ਹੀ ਪੈਚ ਵਰਕ ਦਾ ਔਰ ਦੁਪੱਟਾ ਆ ਜਾਣਾ ਇਹਦੇ ਨਾਲ ਔਰਗੈਂਜ਼ਾ ਦਾ।
ਹਾਂਜੀ। ਓਕੇ ਵੀਰੇ। ਲਓ ਜੀ। ਹਾਂਜੀ। ਠੀਕ ਆ ਜੀ।
2200 2300 ਇਹ ਰੇਟ ਨੇ ਇਹਨਾਂ ਦੇ, ਆਪਣੇ ਸਿਰਫ ਸਾਰੇ 1150 ਰੁਪਏ ਦਾ ਸੂਟ ਕਰਤਾ ਵੀਰੇ, ਕਲਰ ਜਿੰਨੇ ਮਰਜ਼ੀ ਲੈ ਲਈਏ।
ਹਾਂਜੀ ਹਾਂਜੀ। ਲਓ ਜੀ, 1150 ਰੁਪਏ। ਠੀਕ ਆ ਵੀਰੇ।
ਇੱਕ ਆ ਵੀਰੇ ਰਾਜਾ ਰਾਣੀ ਵਾਲੀ ਚੀਜ਼ ਚੱਲਦੀ ਆ ਤੇ ਉਹਦੇ 'ਚ ਨਾ ਡਿਜ਼ਾਈਨ ਕਾਫੀ ਆ ਰਹੇ ਨੇ।
Okay okay.
ਆਹ ਦੇਖੋ ਤੁਸੀਂ, ਡਿਜ਼ਾਈਨ ਚੈੱਕ ਕਰਾ ਦਿਓ, ਪਿਓਰ ਨੈਚੁਰਲ ਚ ਡਿਜ਼ਾਈਨ ਆ, ਕਿੱਡਾ ਹੈਵੀ ਡਿਜ਼ਾਈਨ ਆ।
ਲਓ। ਹਾਂਜੀ ਹਾਂਜੀ ਹਾਂਜੀ।
ਇਹ ਮਾਰਕੀਟ 'ਚ ਤੁਹਾਨੂੰ 2000 ਰੁਪਏ ਤੋਂ ਘੱਟ ਕਿਤੇ ਨਹੀਂ ਮਿਲਣਾ ਹੈਗਾ।
ਹਾਂਜੀ।
ਆਪਣੇ ਕੋਲ ਵੀਰੇ 1300 ਰੁਪਏ ਦਾ ਸੂਟ।
ਲਓ ਜੀ, 1300 ਰੁਪਏ ਦਾ।
ਕਲਰ ਡਿਜ਼ਾਈਨਿੰਗ ਜਿੰਨੇ ਮਰਜ਼ੀ ਲੈ ਲਈਏ ਇਹਦੇ 'ਚ। ਆਹ ਨਾਲ ਦੁਪੱਟਾ ਚੈੱਕ ਕਰਾ ਦਿਓ, ਇਹਦੇ ਨਾਲ ਵਰਕ ਵਾਲਾ ਵਧੀਆ ਵਾਲਾ ਦੁਪੱਟਾ ਆਉਣਾ।
ਠੀਕ ਆ ਵੀਰੇ। ਓਕੇ। ਠੀਕ ਆ ਵੀਰੇ।
ਤੇ ਇੱਕ ਆ ਫਰਕਾਬਾਦੀ ਆਈਟਮ ਆ ਵੀਰੇ, ਪਿਓਰ ਨੈਚੁਰਲ ਫਰਕਾਬਾਦੀ ਡਿਜ਼ਾਈਨ ਆ ਜਾਣਾ।
ਹਾਂਜੀ। ਲਓ ਜੀ।
ਫਰੰਟ ਚੈੱਕ ਕਰਾ ਦਿਓ ਇਹਦਾ, ਔਰ ਇਹਦੀ ਬਾਜ਼ੂ ਔਰ ਬਾਟਮ ਤੇ ਦੋਨਾਂ ਤੇ ਵਰਕ ਹੋਣਾ, ਓਰੀਜਨਲ ਫਰਕਾਬਾਦੀ ਆਣਾ ਇਹ।
ਹਾਂਜੀ। ਓਕੇ ਵੀਰੇ।
ਆ ਬਾਜ਼ੂ ਆ ਜਾਣਗੀਆਂ ਔਰ ਆ ਬਾਟਮ ਤੇ ਵਰਕ ਆਣਾ, ਔਰ ਪੂਰਾ ਹੈਵੀ ਇਹਦਾ ਦੁਪੱਟਾ ਆ ਜਾਣਾ।
ਹਾਂਜੀ ਹਾਂਜੀ। ਓਕੇ। ਹਾਂਜੀ।
2500 3000 ਰੁਪਏ ਦਾ ਇਹ ਸੇਲ ਹੋਣ ਵਾਲੀ ਆਈਟਮ ਆ। ਇਹ ਬੜੀਆਂ ਚੀਜ਼ਾਂ ਲੱਗਦੀਆਂ ਨੇ ਔਰ ਆਪਾਂ ਸਿਰਫ ਔਰ ਸਿਰਫ ਤੁਹਾਨੂੰ 1500 ਰੁਪਏ ਦਾ ਸੂਟ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, 1500 ਰੁਪਏ ਦਾ।
ਜਿੰਨੇ ਮਰਜ਼ੀ ਕਲਰ ਡਿਜ਼ਾਈਨ ਚੱਕ ਲਿਓ।
ਠੀਕ ਆ ਜੀ।
ਕਾ ਟਿਸ਼ੂ ਪਰ ਵੀਰੇ ਹੈਂਡ ਵਰਕ ਆਣਾ, ਕੱਲਾ ਹੈਂਡ ਵਰਕ ਆਣਾ, ਕੋਈ ਵੀ ਧਾਗਾ ਨਹੀਂ ਚੱਲਿਆ ਹੋਏਗਾ।
ਓਕੇ।
ਹੈਂਡ ਵਰਕ ਚੈੱਕ ਕਰਾ ਦਿਓ ਫਰੰਟ ਤੇ ਔਰ ਬਾਜ਼ੂ ਤੇ।
ਲਓ ਜੀ, ਚੈੱਕ ਕਰੋ ਨਾ। ਓਕੇ ਵੀਰੇ।
ਔਰ ਇਹਦੇ ਨਾਲ ਨਾ ਆਹ ਡਿਜ਼ਾਈਨਰ ਦੁਪੱਟਿਆਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ।
ਹਾਂਜੀ।
ਆਰੀ ਵਰਕ ਵਾਲੇ ਦੁਪੱਟੇ ਆਣਗੇ ਔਰਗੈਂਜ਼ਾ ਦੇ, ਦੁਪੱਟਿਆਂ ਪਰ ਵੀ ਵਰਕ ਚੈੱਕ ਕਰਾ ਦਿਓ।
ਓਕੇ।
2500 3000 ਰੁਪਏ ਦੀ ਆਈਟਮਾਂ ਨੇ ਇਹ, ਆਪਣੇ ਕੋਲ ਤੁਹਾਨੂੰ ਮਿਲ ਜਾਣਾ ਸਾਰਾ 1600 ਰੁਪਏ ਦਾ ਸੂਟ ਸਾਰਾ।
ਹਾਂਜੀ। ਠੀਕ ਆ ਵੀਰੇ।
ਇੱਕ ਆ ਵੀਰੇ ਫੋਟੋ ਵਾਲਾ ਡਿਜ਼ਾਈਨ ਆ ਜਾਣਾ ਮੋਡਲਾਂ ਵਾਲਾ ਔਰਗੈਂਜ਼ਾ ਪਰ।
ਹਾਂਜੀ ਹਾਂਜੀ। ਲਓ ਜੀ।
ਔਰਗੈਂਜ਼ਾ ਦੇ ਸਿਰਫ ਤੁਹਾਨੂੰ ਡਿਜ਼ਾਈਨ ਇੱਕ ਅੱਧਾ ਦਿਖਾਵਾਂਗੇ, ਇਹਦੇ ਚ ਡਿਜ਼ਾਈਨ ਤੁਹਾਨੂੰ 100 ਮਿਲ ਜਾਣਗੇ ਇਸ ਰੇਂਜ 'ਚ।
ਓਕੇ ਵੀਰੇ।
ਸਾਰਾ ਵੀਰੇ ਇਹ 1000 ਰੁਪਏ ਦਾ ਸੂਟ ਮਿਲ ਜਾਣਾ, ਜਿਹੜੇ 1500 1600 ਵਾਲੇ ਦੁਪੱਟਿਆਂ ਦੇ ਵਰਕ ਆਣਗੇ।
ਓਕੇ ਵੀਰੇ।
ਡਿਜ਼ਾਈਨ ਇਹਦੇ 'ਚ ਜਿੰਨੇ ਮਰਜ਼ੀ ਲੈ ਲਿਓ, ਚਾਰ ਚਾਰ ਕਲਰਾਂ ਦੇ ਸੈੱਟ ਆਣਗੇ ਇਹਦੇ 'ਚ।
ਹਾਂਜੀ।
ਤੇ ਉਸ ਤੋਂ ਬਾਅਦ ਵੀਰੇ ਆਹ ਕੱਲੀ ਹੈਂਡ ਵਰਕ ਦੀ ਆਈਟਮ ਆ ਜਾਣੀ ਆ ਟਿਸ਼ੂ ਪਰ।
ਓਕੇ। ਲਓ ਜੀ, ਕੱਲੀ ਹੈਂਡ ਵਰਕ ਦੀ।
ਹਲੋ, ਕੱਲਾ ਹੈਂਡ ਵਰਕ ਚੈੱਕ ਕਰਾ ਦਿਓ, ਕੋਈ ਧਾਗਾ ਨਹੀਂ ਹੋਣਾ। ਫਰੰਟ ਚੈੱਕ ਕਰਾ ਦਿਓ, ਬਾਜ਼ੂ ਚੈੱਕ ਕਰਾ ਦਿਓ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹਦੇ ਨਾਲ ਹੈਂਡ ਵਰਕ ਦੇ ਦੁਪੱਟੇ ਆ ਜਾਣੇ।
ਠੀਕ ਆ ਵੀਰੇ।
ਮਾਰਕੀਟ 'ਚ ਇਹਨਾਂ ਦੇ ਪ੍ਰਾਈਸ ਹੁੰਦੇ ਨੇ 3500 4000 ਹੈਂਡ ਵਰਕ ਦੇ ਦੁਪੱਟਿਆਂ ਦੇ ਨਾਲ।
ਹਾਂਜੀ।
ਆਪਣੇ ਕੋਲੋਂ ਤੁਹਾਨੂੰ ਮਿਲ ਜਾਣਾ ਸਾਰਾ 2050 ਰੁਪਏ ਦੀ ਰੇਂਜ 'ਚ ਮਿਲ ਜਾਣਾ।
ਲਓ ਜੀ, 2050 ਦਾ।
ਇੱਕ ਵੀਰੇ ਆਹ ਹੈਂਡ ਵਾਲੀ ਚੀਜ਼ ਆ ਚੈੱਕ ਕਰਾ ਦਿਓ,
ਹਾਂਜੀ ਵੀਰੇ।
ਕੱਲਾ ਹੈਂਡ ਵਰਕ ਆਣਾ। ਹੈਂਡ ਵਰਕ ਕਹਾਂਗੇ ਤਾਂ ਹੈਂਡ ਵਰਕ ਹੀ ਦਵਾਂਗੇ, ਕੋਈ ਧਾਗਾ ਨਹੀਂ ਦਵਾਂਗੇ ਵਿੱਚ।
ਠੀਕ। ਓਕੇ ਵੀਰੇ।
ਹੈਂਡ ਵਰਕ ਚੈੱਕ ਕਰਾ ਸਕਦੇ ਹੋ।
ਹਾਂਜੀ ਹਾਂਜੀ।
ਆਹ ਦੁਪੱਟਾ ਆ ਜਾਣਾ ਨਾਲ ਇਹਦਾ, ਨਾਲ ਹੈਂਡ ਵਰਕ ਦੀ ਦੁਪੱਟਾ ਆਣਾ, ਪਿਓਰ ਦੀ ਬਾਟਮ ਆ ਜਾਣੀ ਹੈ।
ਓਕੇ। ਹਾਂਜੀ। ਓਕੇ ਜੀ।
3500 ਇਹਦਾ ਰੇਟ ਮਿਲ ਜਾਣਾ ਵੀਰੇ ਤੁਹਾਨੂੰ 1450 ਰੁਪਏ।
ਓਕੇ। ਲਓ ਜੀ, 1450 ਰੁਪਏ।
ਇੱਕ ਆ ਨਵੀਂ ਆਈਟਮ ਤਿਆਰ ਕੀਤੀ ਹੈ ਵੀਰੇ ਇਸ ਟਾਈਮ ਨਾ, ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੀਜ਼ ਆ ਹੈਂਡ ਵਰਕ ਦੀ।
ਹਾਂਜੀ ਵੀਰੇ। ਹਾਂਜੀ। ਓਕੇ।
ਪਿਓਰ ਨੈਚੁਰਲ ਪਰ ਕਮੀਜ਼ ਆਏਗੀ ਇਹਦੀ ਹੈਂਡ ਵਰਕ ਦੀ।
ਹਾਂਜੀ।
ਹੈਂਡ ਵਰਕ ਚੈੱਕ ਕਰਾ ਦਿਓ। ਤੇ ਇਹਦੇ ਨਾਲ ਨਾ ਖੀਨ ਖਾਬ ਦੀ ਬਾਟਮ ਆਣੀ ਹੈ ਔਰ ਪਿਓਰ ਚਨੂਨ ਦਾ ਦੁਪੱਟਾ ਆਣਾ, ਡਿਜ਼ਾਈਨਰ ਦੁਪੱਟਾ ਆਣਾ ਪੂਰਾ 2.5 ਮੀਟਰ ਦਾ।
ਓਕੇ। ਲਓ ਜੀ, ਪਿਓਰ ਚਨੂਨ ਦਾ ਦੁਪੱਟਾ। ਹਾਂਜੀ ਹਾਂਜੀ।
ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਈਏ ਇਹਦੇ।
ਓਕੇ।
ਹੈਂਡ ਵਰਕ ਦੀਆਂ ਤਾਂ ਵੀਰੇ ਇੰਨੀਆਂ ਆਈਟਮਾਂ ਨੇ,
ਹਾਂਜੀ।
ਕਸਟਮਰ ਨੂੰ ਜਿੰਨੀਆਂ ਮਰਜ਼ੀ ਆਈਟਮਾਂ ਜਿੰਨੀਆਂ ਹੈਂਡ ਵਰਕ ਦੀਆਂ ਚਾਹੀਦੀਆਂ ਹੋਣਗੀਆਂ ਅਸੀਂ ਡਿਜ਼ਾਈਨ ਦੇ ਦਾਂਗੇ। ਹੈਂਡ ਵਰਕ ਚੈੱਕ ਕਰਾਈ ਚੱਲੋ ਤੁਸੀਂ, ਗਲੇ ਘੇਰੇ ਔਰ ਇਹਨਾਂ ਦੇ ਦੁਪੱਟੇ ਸਾਰਿਆਂ ਦੇ ਹੈਂਡ ਵਰਕ ਦੇ ਹੋਣਗੇ।
ਲਓ ਜੀ, ਹੈਂਡ ਵਰਕ ਚੈੱਕ ਕਰੋ। ਠੀਕ ਆ ਵੀਰੇ।
ਇਹ ਸਿਰਫ ਫਾਇਦੇ ਵਾਲੇ ਕੰਮ ਨੇ ਵੀਰੇ ਇਹ।
ਹਾਂਜੀ।
ਹਲੋ, ਸਾਰੇ ਦੁਪੱਟੇ ਹੈਂਡ ਵਰਕ ਦੇ ਭਾਰੀ ਆਉਣਗੇ।
ਲਓ ਜੀ। ਹਾਂਜੀ।
ਬਰਬਰੀ ਚ ਹੈਂਡ ਵਰਕ ਆਣਾ ਵੀਰੇ, ਭੈਣਾਂ ਬਰਬਰੀ ਚ ਹੈਂਡ ਵਰਕ ਮੰਗਦੀਆਂ ਨੇ, ਸਾਰਾ ਹੈਂਡ ਵਰਕ ਆਣਾ।
ਲਓ ਜੀ, ਬਰਬਰੀ 'ਚ। ਹਾਂਜੀ ਹਾਂਜੀ। ਲਓ।
ਆਹ ਦੁਪੱਟੇ ਪਰ ਹੈਂਡ ਵਰਕ ਆਣਾ, ਦੁਪੱਟੇ ਸਾਰੇ ਹੈਂਡ ਵਰਕ ਵਾਲੇ ਆਉਣਗੇ।
ਓਕੇ ਵੀਰੇ। ਲਓ ਵੀ।
ਤੇ ਇੱਕ ਜਿਵੇਂ ਹੁਣ ਸਰਦੀ ਦੇ ਮੌਸਮ 'ਚ ਆਈਟਮ ਚੱਲ ਰਹੀ ਹੈ ਵੀਰੇ, ਵਰੀਆਂ 'ਚ ਵੀ ਲੱਗਦੀ ਹੈ ਚੀਜ਼।
ਹਾਂਜੀ ਹਾਂਜੀ।
ਆ ਲਓ ਨਾ, ਤੁਹਾਨੂੰ ਵੀਰੇ ਡਿਜ਼ਾਈਨ ਮਿਲਨੇ ਆ ਕਿਤੇ ਵੈਲਵਟ ਤੇ, ਪਿਓਰ ਓਰੀਜਨਲ ਵੈਲਵਟ ਹੋਣੀ ਹੈ ਇਹ, ਸਾਰੀ ਹੈਂਡ ਵਰਕ ਦਾ ਡਿਜ਼ਾਈਨ ਆਉਣਾ, ਗਲਾ ਹੈਂਡ ਵਰਕ, ਘੇਰਾ ਹੈਂਡ ਵਰਕ, ਔਰ ਇਹਦੀਆਂ ਬਾਜ਼ੂ ਵੀ ਹੈਂਡ ਵਰਕ ਦੀਆਂ ਆਉਣਗੀਆਂ।
ਓਕੇ। ਲਓ ਜੀ, ਵੈਲਵਟ। ਲਓ ਵੀ, ਹੈਂਡ ਵਰਕ ਵੀ ਚੈੱਕ ਕਰੋ। ਹਾਂਜੀ ਹਾਂਜੀ। ਠੀਕ ਆ ਵੀਰੇ।
ਹਾਂਜੀ, ਵੈਲਵਟ ਦੇ ਸਾਡੇ ਕੋਲ ਡੇਲੀ ਰੂਟੀਨ 'ਚ 10 ਤੋਂ 15 ਡਿਜ਼ਾਈਨ ਤਿਆਰ ਹੋ ਕੇ ਆਉਂਦੇ ਨੇ।
ਲਓ ਜੀ। ਓਕੇ। ਓਕੇ ਵੀਰੇ।
ਆ ਲਓ, ਆਹ ਦੁਪੱਟਾ ਆਉਣਾ ਸਾਰਾ ਵੈਲਵਟ ਦਾ ਭਾਰੀ 'ਚ, ਇਹਨਾਂ 'ਚ ਤੁਹਾਨੂੰ ਡਿਜ਼ਾਈਨ ਕਾਫੀ ਮਿਲ ਜਾਣਗੇ।
ਹਾਂਜੀ। ਓਕੇ।
ਇੱਕ ਉਸ ਤੋਂ ਬਾਅਦ ਸਰਦੀਆਂ ਵਾਲੀ ਆਈਟਮ ਚੱਲਦੀ ਆ ਪ੍ਰਿੰਟਡ, ਪਸ਼ਮੀਨੇ ਦੀਆਂ ਆਈਟਮਾਂ ਨੇ ਆਰੀ ਵਰਕ ਨਾਲ।
ਹਾਂਜੀ। ਹਾਂਜੀ। ਓਕੇ।
ਆ ਲਓ ਵੀਰੇ,
ਲਓ ਜੀ।
ਆਰੀ ਵਰਕ ਹੋਏਗਾ, ਬਾਜ਼ੂ ਆਉਣਗੀਆਂ ਡਿਜ਼ਾਈਨਰ, ਨਾਲ ਸ਼ਾਲ ਆਣਾ ਪਿਓਰ ਪਸ਼ਮੀਨੇ ਦਾ।
ਓਕੇ। ਹਾਂਜੀ। ਠੀਕ ਆ ਵੀਰੇ।
ਮਾਰਕੀਟ 'ਚ ਘੱਟ ਤੋਂ ਘੱਟ 550 ਵੀ ਮਿਲਦਾ, ਆਪਾਂ ਉਸ ਤੋਂ ਵੀ ਘੱਟ ਦੇਣਾ, 500 ਰੁਪਏ ਦਾ ਸੂਟ ਦੇ ਦੇਣਾ ਆਰੀ ਵਰਕ ਨਾਲ।
ਹਾਂਜੀ। ਲਓ ਜੀ, 500 ਰੁਪਏ ਦਾ। ਓਕੇ।
ਆ ਲਓ, ਡਿਜ਼ਾਈਨ ਜਿੰਨੇ ਮਰਜ਼ੀ ਚੱਕੋ, ਸਰਦੀਆਂ ਵਾਲੀਆਂ ਆਈਟਮਾਂ ਜਿੰਨੇ ਮਰਜ਼ੀ ਡਿਜ਼ਾਈਨ ਚੱਕੋ ਆਰੀ ਵਰਕ 'ਚ।
ਠੀਕ ਆ ਵੀਰੇ। ਹਾਂਜੀ ਹਾਂਜੀ।
ਆ ਲਓ, ਡਿਜ਼ਾਈਨ ਬਥੇਰੇ ਮਿਲ ਜਾਣੇ ਆ, ਕਲਰ ਬਥੇਰੇ ਮਿਲ ਜਾਣੇ ਆ।
ਲਓ ਜੀ। ਓਕੇ ਜੀ।
ਆ ਲਓ,
ਲਓ ਜੀ।
ਸਾਰੇ ਸਰਦੀਆਂ ਵਾਲੇ ਡਿਜ਼ਾਈਨ ਨੇ। ਡਿਜ਼ਾਈਨ ਵੀਰੇ ਘੱਟੋ ਘੱਟ 100 ਡਿਜ਼ਾਈਨ ਮਿਲ ਜਾਣਾ, ਇੰਨੇ ਡਿਜ਼ਾਈਨ ਵੀਡੀਓ 'ਚ ਦਿਖਾ ਨਹੀਂ ਸਕਦੇ, ਇਸ ਕਰਕੇ ਲਿਮਟਿਡ ਦੇ ਡਿਜ਼ਾਈਨ ਦਿਖਾ ਰਹੇ ਆ।
ਹਾਂਜੀ। ਠੀਕ ਹੈ ਜੀ।
ਸਾਰਿਆਂ ਨਾਲ ਸ਼ਾਲ ਨਾਲ ਹੋਣਗੇ ਵਧੀਆ 'ਚ।
ਲਓ ਵੀ, ਸ਼ਾਲ ਨਾਲ ਇਹਦੇ।
ਆ ਲਓ, ਸਾਰੇ ਵਧੀਆ ਚ ਆ ਜਾਣਗੇ ਡਿਜ਼ਾਈਨ।
ਲਓ ਜੀ। ਹਾਂਜੀ।
ਇੱਕ ਉਸ ਤੋਂ ਬਾਅਦ ਵੀਰੇ ਆਪਾਂ ਨੇ ਆਪਣੇ ਵੀਰਾਂ ਦਾ ਵੀ ਫਾਇਦਾ ਕਰਨਾ, ਇਸ ਵਾਰ ਨਾ ਇੱਕ ਆਈਟਮ ਲੈ ਕੇ ਆਏ ਆ ਫਾਇਦੇ ਵਾਲੀ, ਜਿਹੜੇ ਸ਼ੋਰੂਮਾਂ 'ਚ ਜਾਂਦੇ ਨੇ ਨਾ।
ਹਾਂਜੀ। ਓਕੇ।
ਆ ਲਓ ਵੀਰੇ, ਪਹਿਲਾਂ ਕੰਨੀ ਤੇ ਮਾਰ ਕੇ ਨਾ ਰੈਮੰਡ ਚੈੱਕ ਕਰਾ ਲਓ, ਓਰੀਜਨਲ ਰੈਮੰਡ ਦੀ ਕੰਨੀ ਤੇ ਲਿਖਿਆ ਹੋਇਆ ਦਊਂਗਾ ਵੀਰੇ।
ਹਾਂਜੀ ਹਾਂਜੀ। ਲਓ ਜੀ। ਹਾਂਜੀ। ਓਕੇ।
800 ਰੁਪਏ ਮੀਟਰ ਕੱਪੜਾ ਆਉਂਦਾ ਤੁਹਾਨੂੰ ਪੈਂਟ ਕੋਟ ਲਈ, ਸ਼ੋਰੂਮਾਂ 'ਚ ਮਿਲੂਗਾ ਰੈਮੰਡ ਦਾ।
ਹਾਂਜੀ। ਓਕੇ।
ਆਪਾਂ ਨੇ ਵੀਰੇ 800 ਰੁਪਏ ਦਾ ਪੂਰਾ ਪੈਂਟ ਕੋਟ ਦੇ ਦੇਣਾ ਰੈਮੰਡ ਦੇ ਔਰ ਵੀਰੇ ਸੀਆਰਾਮ ਦੇ।
ਠੀਕ ਹੈ ਵੀਰੇ। ਹਾਂਜੀ। ਲਓ ਜੀ।
ਕੰਨੀਆਂ ਤੇ ਵੀਰੇ ਮੋਹਰ ਚੈੱਕ ਕਰਾ ਦਿਓ ਸੀਆਰਾਮ ਦੇ, ਰੈਮੰਡ ਦੀ। ਲਓ, ਸੀਆਰਾਮ ਵੀ ਚੈੱਕ ਕਰਾ ਦਿਓ ਵੀਰੇ ਔਰ ਰੈਮੰਡ ਵੀ ਚੈੱਕ ਕਰਾ ਦਿਓ।
ਹਾਂਜੀ। ਹਾਂਜੀ। ਠੀਕ ਹੈ ਜੀ।
800 ਰੁਪਏ ਮੀਟਰ ਮਿਲਣ ਵਾਲਾ ਕੱਪੜਾ ਤੁਹਾਨੂੰ ਸ਼ੋਰੂਮਾਂ ਤੇ ਆਪਾਂ ਨੇ 800 ਰੁਪਏ ਦਾ ਪੈਂਟ ਕੋਟ ਦੇ ਦੇਣਾ ਪੂਰਾ।
ਠੀਕ ਹੈ ਵੀਰੇ। ਲਓ। ਹਾਂਜੀ।
ਲਓ ਵੀਰੇ, ਆਪਾਂ ਨੇ ਤੁਹਾਨੂੰ ਤਕਰੀਬਨ ਸਾਰੀ ਵੈਰਾਈਟੀ ਦਿਖਾਤੀ, ਇਸ ਤੋਂ ਅਲੱਗ ਵੈਰਾਈਟੀ ਵੀ ਬਹੁਤ ਮਿਲ ਜਾਣੀ ਹੈ, ਪਰ ਉਹਦੇ ਲਈ ਤੁਹਾਨੂੰ ਸ਼ਾਪ ਤੇ ਵਿਜ਼ਿਟ ਕਰਨਾ ਪੈਣਾ।
ਹਾਂਜੀ। ਹਾਂਜੀ, ਵੀਡੀਓ ਲੰਬੀ ਹੋ ਜਾਂਦੀ ਨਾ ਫਿਰ ਜ਼ਿਆਦਾ।
ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਮੰਨ ਲਓ ਆਪਾਂ ਨੇ ਲਿਮਟਿਡ ਜੀ ਵੀਡੀਓ ਬਣਾਈ ਹੈ, ਉਹਦੇ ਲਈ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ ਔਰ ਸਕਰੀਨ ਤੇ ਚੱਲ ਰਹੇ ਨੰਬਰ ਨਾਲ ਸਾਡੇ ਨਾਲ ਕੰਟੈਕਟ ਕਰੋ।
ਹਾਂਜੀ ਹਾਂਜੀ। ਓਕੇ।
ਵੈਸੇ ਐਡਰੈਸ ਵੀਡੀਓ 'ਚ ਪਾਇਆ ਹੋਇਆ, ਅਗਰ ਤੁਹਾਨੂੰ ਨਹੀਂ ਪਤਾ ਚੱਲ ਰਿਹਾ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਨਾਲ ਸਾਡੇ ਨਾਲ ਕੰਟੈਕਟ ਕਰੋ।
ਹਾਂਜੀ। ਓਕੇ ਵੀਰੇ, ਠੀਕ ਆ ਜੀ।